ਅੱਜ Ludhiana ਦੇ ਪੰਜਾਬ Vigilance Bureau ਨੇ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਦੇ ਦੌਰਾਨ ਇੱਕ ਆਮ ਵਿਅਕਤੀ ਜਗਤ ਰਾਮ ਵਾਸੀ ਮੁੱਲਾਂਪੁਰ ਦਾਖਾ, ਜ਼ਿਲ੍ਹਾ Ludhiana ਨੂੰ ਸਰਕਾਰੀ ਅਧਿਕਾਰੀ ਬਣ ਕੇ ਬਿਆਲੀ ਲੱਖ ਸੱਠ ਹਜ਼ਾਰ ਰੁਪਏ ਰਿਸ਼ਵਤ ਲੈਣ ਦੇ ਦੋਸ਼ ਹੇਠ ਵਿੱਚ ਗ੍ਰਿਫਤਾਰ ਕੀਤਾ। ਉੱਥੇ ਇਸ ਮਾਮਲੇ ਦੇ ਵਿੱਚ Vigilance Bureau ਦੇ ਐਸਐਸਪੀ ਰਵਿੰਦਰਪਾਲ ਸਿੰਘ ਸੰਧੂ ਨੇ ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਕਤ ਮੁਲਜ਼ਮ ਵਿਰੁੱਧ ਇੱਕ ਕੇਸ ਦਰਜ ਸ਼ਿਕਾਇਤਕਰਤਾ ਰਕੇਸ਼ ਸਚਦੇਵਾ ਵਾਸੀ ਐਸਬੀਐਸ ਨਗਰ, ਪੱਖੋਵਾਲ ਰੋਡ, Ludhiana ਵੱਲੋਂ ਮੁੱਖ ਮੰਤਰੀ ਭ੍ਰਿਸ਼ਟਾਚਾਰ ਵਿਰੁੱਧ ਐਕਸ਼ਨ ਲਾਈਨ ਉੱਪਰ ਭੇਜੀ ਗਈ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ। ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਕਿ ਉਕਤ ਜਗਤ ਰਾਮ Ludhiana Improvement Trust L I T ਕੋਲ ਉਸਦੇ ਲੰਬਿਤ ਪਏ ਇਤਰਾਜ਼ਹੀਨਤਾ ਸਰਟੀਫਿਕੇਟ ਐਨਓਸੀ ਦਿਵਾਉਣ ਲਈ ਉਸ ਕੋਲੋਂ ਬਿਆਲੀ ਲੱਖ ਸੱਠ ਹਜ਼ਾਰ ਰੁਪਏ ਦੀ ਰਿਸ਼ਵਤ ਵੀ ਲਈ ਸੀ।
ਇੱਕ ਅ, ਰਕੇਸ਼ ਸ- ਸਚਦੇਵਾ ਨੇ, ਸ਼ਹੀਦ ਭਗਤ ਸਿੰਘ ਨਗਰ Ludhiana ਦੇ ਰਹਿਣ ਵਾਲੇ। ਇਹ ਰੈਡੀਮੇਡ ਆਪਣੇ ਗਾਰਮੈਂਟਸ ਦਾ ਇਹਨਾਂ ਦੀ ਸ਼ਾਪ ਹੈਗੀ ਆ, ਕੱਪੜੇ ਵਗੈਰਾ ਅ, ਇਹ ਦਾ ਕਾਰੋਬਾਰ ਕਰਦੇ ਨੇ। ਔਰ ਇੱਕ ਜਗਤ ਰਾਮ ਨਾਮ ਦਾ ਵਿਅਕਤੀ ਹੈਗਾ, ਮੁੱਲਾਂਪੁਰ ਦਾ ਰਹਿਣ ਵਾਲਾ। ਇਹ ਇਹਨਾਂ ਨੂੰ ਇੰਪਰੂਵਮੈਂਟ ਟਰਸਟ ਵਿੱਚ ਮਿਲਿਆ ਸੀਗਾ ਅ, ਲੁਧਿਆਣੇ। ਇਹਨਾਂ ਨੇ ਐਕਚੁਅਲੀ ਤਿੰਨ ਪ੍ਰਾਪਰਟੀ ਖਰੀਦੀਆਂ ਹੋਈਆਂ, ਦੋ ਹਜ਼ਾਰ ਸਤਾਰਾਂ ਵਿੱਚ ਇੱਕ, ਦੋ ਹਜ਼ਾਰ ਉੱਨੀ ਚ ਇੱਕ, ਦੋ ਹਜ਼ਾਰ ਵੀਹ ਬਾਈ ਵਿੱਚ। ਇਹਨਾਂ ਦਾ ਕਹਿਣਾ ਸੀ ਅਸੀਂ ਉਹ ਸਾਰਾ ਪੇਮੈਂਟ ਵਗੈਰਾ ਕਰਤੀ ਸੀ, ਬਾਕੀ ਜਿਹੜੀ ਫਾਰਮੈਲਿਟੀ ਸਾਰੀਆਂ ਪੂਰੀ ਕਰਨ ਵਾਸਤੇ ਇੰਪਰੂਵਮੈਂਟ ਟਰਸਟ 'ਚ ਫਾਈਲਾਂ ਲਗਾਈਆਂ ਸੀ, ਕਿਉਂਕਿ ਉਹ ਇੰਪਰੂਵਮੈਂਟ ਟਰਸਟ ਦੇ ਅੰਡਰ ਆਉਂਦਾ ਹੈਗਾ, ਉਹਨਾਂ ਕੋਲ ਐਨਓਸੀ ਵਗੈਰਾ ਲੈ ਕੇ ਫੇਰ ਹੀ ਮਾਲਕੀ ਬਣਦੇ ਬਣਦੀ ਹੈ। ਇਹ ਕਹਿੰਦੇ ਕਾਫੀ ਅਸੀਂ ਪਰੇਸ਼ਾਨ ਹੋ ਰਹੇ ਸੀ, ਸਾਨੂੰ ਕੰਮ ਸਾਡਾ ਹੋ ਨਹੀਂ ਰਿਹਾ ਸੀ। ਤੇ ਬਾਅਦ ਵਿੱਚ ਜਗਤ ਰਾਮ ਜਿਹੜਾ ਇਹਨਾਂ ਨੂੰ ਮਿਲਿਆ ਹੈਗਾ, ਇਹਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਵੀ ਇਹ ਲੱਗਾ ਹੋਇਆ ਇਸ ਆਫਿਸ ਦੇ ਵਿੱਚ ਹੀ, ਬਾਕੀ ਚੰਡੀਗੜ੍ਹ ਵੀ ਸੀਨੀਅਰ ਅਫਸਰ ਦੇ ਨਾਲ ਮੇਰੇ ਲਿੰਕ ਹੈਗੇ ਨੇ, ਉੱਥੇ ਲੱਗਾ ਹੋਇਆ। ਆਪਣੇ ਆਪ ਨੂੰ ਇਹਨੇ ਮੁਲਾਜ਼ਮ ਦੱਸਿਆ ਸੀਗਾ ਔਰ ਇਹਨਾਂ ਨੇ ਕਿਹਾ ਵੀ ਇਦਾਂ ਤੇਰਾ ਕੰਮ ਨਹੀਂ ਹੋਣਾ, ਇਹ ਪੈਸੇ ਦੇ ਕੇ ਹੀ ਤੇਰਾ ਕੰਮ ਹੋਏਗਾ। ਤੇ ਉਹ ਫਿਰ ਇਸ ਤਰ੍ਹਾਂ ਇਹ ਇਹਦੇ ਬਹਿਕਾਵੇ ਚ ਆ ਗਿਆ। ਇਹਨੇ ਕਿਹਾ ਵੀ ਮੈਂ ਡਰਦੇ ਮੇਰੇ ਮੇਰਾ ਕੰਮ ਨਹੀਂ ਹੋ ਰਿਹਾ ਸੀ, ਮੈਂ ਕਿਹਾ ਚਲੋ ਠੀਕ ਹੈ, ਪੈਸੇ ਦੇ ਦਿਆਂਗੇ। ਤੇ ਇਹਦਾ ਕਹਿਣਾ ਹੈਗਾ ਇਹਨਾਂ ਮੁਤਾਬਕ ਵੀ ਤਕਰੀਬਨ ਬਤਾਲੀ ਲੱਖ ਸੱਠ ਹਜ਼ਾਰ ਰੁਪਇਆ ਇਹਨਾਂ ਕੋਲ ਲਿਆ ਇਹਨਾਂ ਨੇ, ਜਿਹਦੇ ਵਿੱਚ ਕਰੀਬ ਚਾਰ ਲੱਖ ਦੇ ਕਰੀਬ ਜਿਹੜਾ ਹੈਗਾ ਆਨਲਾਈਨ ਪੇਮੈਂਟ ਇਹਨੇ ਲਈ ਹੈ ਦੋ ਸਾਲਾਂ ਦੇ ਵਿੱਚ ਵਿੱਚ। ਔਰ ਇਹਨਾਂ ਨੇ ਉਹਨੂੰ ਲਗਾਤਾਰ ਪੈਸੇ ਦਿੰਦੇ ਰਹੇ ਇੰਸਟਾਲਮੈਂਟ 'ਚ। ਤੇ ਉਹ ਫਿਰ ਅਹ, ਜਦੋਂ ਇਹਨਾਂ ਦਾ ਕੰਮ ਨਹੀਂ ਹੋਇਆ, ਇਹ ਫਿਰ ਇਹਨੂੰ ਫੋਨ ਫਾਨ ਵੀ ਕਰਦੇ ਰਹੇ। ਫਿਰ ਇਹਨਾਂ ਨੂੰ ਇਹ ਪਤਾ ਲੱਗਾ ਵੀ ਇਹ ਮੁਲਾਜ਼ਮ ਨਹੀਂ ਹੈਗਾ, ਇਹ ਪ੍ਰਾਈਵੇਟ ਬੰਦਾ ਹੈਗਾ। ਇਹਨਾਂ ਨੇ ਫਿਰ ਐਂਟੀ Corruption ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ, ਉੱਥੇ ਉਹਨਾਂ ਨੇ ਕੰਪਲੇਂਟ ਪਾਈ ਆ। ਸਾਡੇ ਕੋਲ ਜਦੋਂ ਕੰਪਲੇਂਟ ਆਈ ਹੈ, ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਔਰ ਇਹ ਬਕਾਇਦਾ ਰਿਕਾਰਡਿੰਗ ਦੇ ਵਿੱਚ ਸੈਂਤੀ ਲੱਖ ਮੰਨ ਵੀ ਰਿਹਾ ਹੈਗਾ ਮੈਂ ਲਿਆ ਹੋਇਆ। ਔਰ ਇਹਨੂੰ ਅਸੀਂ ਅੱਜ ਤਫਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਸਭ ਵੈਰੀਫਿਕੇਸ਼ਨ ਜਦੋਂ ਕੀਤੀ, ਹਾਲਾਤ ਸਹੀ ਪਾਏ ਜਾਣ ਤੇ ਮੁਕੱਦਮਾ ਦਰਜ ਕੀਤਾ ਗਿਆ ਔਰ ਇਹਨੂੰ ਅੱਜ ਗ੍ਰਿਫਤਾਰ ਕਰ ਲਿਆ ਮੁੱਲਾਂਪੁਰ ਤੋਂ ਔਰ ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ 'ਚ ਪੇਸ਼ ਕਰਾਂਗੇ। ਇਹ ਪ੍ਰਾਈਵੇਟ ਵਿਅਕਤੀ ਹੈ। ਬਾਕੀ ਜਿਹੜਾ ਇੰਪਰੂਵਮੈਂਟ ਟਰਸਟ ਦੇ EMPLOYEES ਨੇ, ਉਹਨਾਂ ਬਾਰੇ ਜੋ ਵੀ ਅੱਗੇ ਫਰਦਰ ਜੈਸੇ ਹਾਲਾਤ ਵਿੱਚ ਸਾਹਮਣੇ ਗੱਲ ਆਵੇਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।